ਡਾਕਟਰ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਡਾਕਟਰ ਸਾਹਿਬ, ਤੁਸੀਂ ਪਹਿਲਾਂ ਤੇ ਤੁਹਾਨੂੰ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਆਪਣਾ ਇੱਕ ਬੜਾ ਹੀ ਬਹੁਮੂલ્य ਸਮਾਂ ਕੱਢਿਆ ਤੇ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਲੱਗੇ ਹੋ। ਤੇ ਅੱਜ ਦਾ ਜਿਹੜਾ ਮੁੱਖ ਵਿਚਾਰ ਇਹੀ ਹੈ ਵੀ ਅਸੀਂ ਪ੍ਰੇਰਿਤ ਹੋਈਏ ਸਾਡੇ ਗ੍ਰੰਥਾਂ ਤੋਂ, ਸਾਡੀਆਂ ਬਾਬਿਆਂ, ਫਕੀਰਾਂ, ਪੀਰਾਂ, ਇਹਨਾਂ ਦੀਆਂ ਬਾਣੀਆਂ ਤੋਂ, ਤੇ ਦੇਖੀਏ ਕਿ ਉਹਨਾਂ ਨੇ ਸਾਨੂੰ ਕੀ ਉਪਦੇਸ਼ ਦਿੱਤੇ ਨੇ ਸਿਹਤ ਬਾਰੇ। ਤੇ ਸਪੈਸੀਫਿਕਲੀ ਜਿਸ ਤਰ੍ਹਾਂ ਇੱਕ ਇਹ ਬਿਮਾਰੀ ਹੈ ਡਾਇਬੀਟੀਜ਼, ਸ਼ੂਗਰ ਦੀ ਜਿਹਨੂੰ ਕਹਿੰਦੇ ਆ, ਉਹਦੇ ਬਾਰੇ ਕੀ ਮਹਾਰਾਜ ਦਾ ਸੁਨੇਹਾ ਜੇ। ਤੇ ਅੱਜ ਦੀ ਸਾਡੀ ਜਿਹੜੀ ਚਰਚਾ ਆ ਡਾਕਟਰ ਸਾਹਿਬ ਤੁਹਾਡੇ ਨਾਲ ਇਸੇ ਉਹਦੇ ਤੇ ਹੋਏਗੀ। ਡਾਕਟਰ ਸਾਹਿਬ, ਤੁਸੀਂ 2 ਮਿੰਟ ਲਾ ਕੇ ਆਪਣੇ ਆਪ ਨੂੰ ਥੋੜਾ ਜਿਹਾ ਦੱਸੋ ਸਰੋਤਿਆਂ ਵਾਸਤੇ ਕਿ ਵੀ ਤੁਸੀਂ ਕਿੱਥੋਂ ਸਟਾਰਟ ਕੀਤਾ, ਤੁਹਾਡਾ ਇਹਦੇ ਬਾਰੇ ਕਿਉਂ ਇੰਨਾ ਇੰਟਰਸਟ ਹੈਗਾ ਜੀ?
ਪ੍ਰੀਤਪਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਮੈਂ ਅੱਜ ਇੰਨੇ ਤੁਹਾਡੇ ਵਰਗੇ ਸਰੋਤਿਆਂ ਨਾਲ, ਤੁਹਾਡੇ ਵਰਗੇ ਵੀਰਾਂ ਨਾਲ ਬੈਠ ਕੇ ਇੱਕ ਬਹੁਤ ਹੀ ਗੰਭੀਰ ਔਰ ਇੰਪੋਰਟੈਂਟ ਵਿਸ਼ੇ ਜੀ ਤੇ ਆਪਾਂ ਗੱਲ ਕਰਾਂਗੇ। ਔਰ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸ਼ੂਗਰ ਦੀ ਬਿਮਾਰੀ ਜਾਂ ਜਿਹੜਾ ਹੈਗਾ ਉਹ ਹਰ ਚੌਥੇ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਦੁਨੀਆ 'ਚ ਹੋ ਚੁੱਕੀ ਹੈ। ਮੈਂ ਜਿਸ ਤਰ੍ਹਾਂ ਤੁਸੀਂ ਦੱਸਿਆ ਪਟਿਆਲੇ ਤੋਂ, ਪੰਜਾਬ ਆਪਣਾ ਪਟਿਆਲਾ ਸ਼ਹਿਰ, ਉੱਥੋਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ ਸਨ 1981 ਵਿੱਚ MBBS ਕੀਤੀ। ਮੈਂ ਵਨ ਦਾ ਟੌਪਰ ਸੀਗਾ। ਫਿਰ ਮੈਂ MD medicine ਕੀਤੀ, ਫਿਰ ਟੌਪਰ ਸੀਗਾ। ਉਸ ਤੋਂ ਬਾਅਦ 85 ਚ MD ਕਰਕੇ ਮੈਂ ਲੋਕਾਂ ਦੀ ਸੇਵਾ ਵਿੱਚ ਲੱਗ ਗਿਆ ਐਜ਼ ਏ ਮੈਡੀਕਲ ਸਪੈਸ਼ਲਿਸਟ। ਤਾਂ ਮੈਂ ਦੇਖਿਆ ਦਿਨ ਰਾਤ ਸ਼ੂਗਰ ਦੀ ਬਿਮਾਰੀ ਦੇ ਨਾਲ ਲੋਕ ਵਧੀ ਜਾ ਰਹੇ ਨੇ। ਉਹਨਾਂ ਦੀਆਂ ਜਿਹੜੀਆਂ ਸ਼ੂਗਰ ਦੇ ਨਾਲ ਹੋਣ ਦੀਆਂ ਪ੍ਰੋਬਲਮਸ ਨੇ, ਚਾਹੇ ਉਹ ਅੱਖਾਂ ਦੇ ਨੂੰ ਡੈਮੇਜ ਹੋਣਾ ਹੈ, ਚਾਹੇ ਨਿਊਰੋਪੈਥੀ ਹੈ, ਨਾੜਾਂ ਦੇ ਨਾਲ ਪੈਰਾਲਿਸਿਸ ਹੋ ਜਾਣਾ ਹੈ, ਚਾਹੇ ਉਹਨਾਂ ਦੇ ਨਾਲ ਕਿਡਨੀ ਫੇਲਿਅਰ ਹੈ, ਚਾਹੇ ਉਹਨਾਂ ਦਾ ਕੋਈ ਬ੍ਰੇਨ ਡੈਮੇਜ ਹੋ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਤਕਲੀਫਾਂ ਮੈਂ ਦੇਖਦਾ ਸ਼ੂਗਰ ਦੇ ਲੋਕਾਂ ਨੂੰ। ਔਰ ਪੰਜਾਬੀ 'ਚ ਜਿਵੇਂ ਇਹ ਗੱਲ ਬਣਨ ਲੱਗ ਗਈ ਕਿ ਸ਼ੂਗਰ ਸਾਰੀਆਂ ਬਿਮਾਰੀਆਂ ਦੀ ਮਾਂ ਹੈ। ਇਹ ਤੋਂ ਜੇ ਸ਼ੂਗਰ ਕੰਟਰੋਲ ਨਹੀਂ ਹੈਗੀ ਹੈ ਤਾਂ ਇਹਦਾ ਕੋਈ ਵੀ ਸਰੀਰ ਦਾ ਕੋਈ ਇਹੋ ਜਿਹਾ ਅੰਗ ਨਹੀਂ ਹੈਗਾ ਜਿਹੜਾ ਇਹ ਤੋਂ ਅਛੂਤਾ ਰਹਿੰਦਾ ਹੈ। ਔਰ ਐਸੀਆਂ ਐਸੀਆਂ ਕੰਪਲਿਕੇਸ਼ਨ ਹੁੰਦੀਆਂ ਜਿਨ੍ਹਾਂ ਜੋ ਲਾ ਇਲਾਜ ਨੇ, ਜੋ ਇੱਕ ਵਾਰੀ ਡੈਮੇਜ ਹੋ ਗਿਆ, ਚਾਹੇ ਉਹ ਕਿਡਨੀ ਡੈਮੇਜ ਹੋ ਗਈ, ਚਾਹੇ ਅੱਖ ਦੀ ਨਿਗਾਹ ਡੈਮੇਜ ਹੋ ਗਈ, ਚਾਹੇ ਉਹ ਬ੍ਰੇਨ ਦੀਆਂ ਨਾੜਾਂ ਡੈਮੇਜ ਹੋ ਗਈਆਂ, ਹੋ ਗਿਆ, ਤਾਂ ਉਹ ਵਾਪਸ ਨਹੀਂ ਪਰਤਦਾ, ਵਾਪਸ ਨਹੀਂ ਉਹਦਾ ਇਲਾਜ ਹੁੰਦਾ। ਸੋ ਇਸ ਕਰਕੇ ਮੇਰਾ ਦਿਨ ਪਰ ਦਿਨ ਮੇਰੇ ਕੋਲ ਬੜੇ ਮਰੀਜ਼ ਆਉਂਦੇ, ਬੜੇ ਪੇਸ਼ੈਂਟ ਆਉਂਦੇ ਕਿ ਡਾਕਟਰ ਸਾਹਿਬ, ਅਸੀਂ ਤੁਹਾਨੂੰ ਫੋਲੋ ਕਰ ਰਹੇ ਹਾਂ, ਤੁਹਾਡੀ ਦਵਾਈ ਲੈ ਰਹੇ ਹਾਂ, ਜਿਵੇਂ ਕਿ ਹੋਰ ਤੁਸੀਂ ਬਿਮਾਰੀ ਠੀਕ ਕਰ ਦਿੰਦੇ ਹੋ, ਨਮੋਨੀਆ ਠੀਕ ਕਰ ਦਿੰਦੇ ਹੋ, ਡੇਂਗੂ ਠੀਕ ਕਰ ਦਿੰਦੇ ਹੋ, ਮਲੇਰੀਆ ਠੀਕ ਕਰ ਦਿੰਦੇ ਹੋ, ਕੋਈ ਹੋਰ ਜੌਂਡਿਸ, ਪੀਲੀਆ ਠੀਕ ਕਰ ਦਿੰਦੇ ਹੋ, ਇਹ ਸਾਡੀ ਬਿਮਾਰੀ ਕਿਉਂ ਨਹੀਂ ਠੀਕ ਹੁੰਦੀ? ਸਾਡੀ ਬਿਮਾਰੀ ਜਿਹੜੀ ਹੈਗੀ ਹੈ, ਸਾਨੂੰ ਸਾਰੀ ਉਮਰ ਐਂ ਦਵਾਈ ਖਾਣੀ ਪਊਗੀ ਕੀ? ਸਾਡੀ ਸਾਰੀ ਉਮਰ ਅਸੀਂ ਕੁਛ ਚੰਗਾ ਖਾ ਪੀ ਨਹੀਂ ਸਕਦੇ? ਤਾਂ ਮੇਰਾ ਦਿਨ ਪਰ ਦਿਨ ਇਹਦੇ ਵਿੱਚ ਰੁਝਾਨ ਹੋਰ ਵੀ ਹੁੰਦਾ ਰਿਹਾ, ਵੱਧਦਾ ਰਿਹਾ ਕਿ ਕੀ ਆਪਾਂ ਹੋਰ ਕੋਈ ਐਸੀ ਖੋਜ ਕਰ ਸਕਦੇ ਹਾਂ, ਕੋਈ ਕਰ ਸਕਦੇ ਹਾਂ, ਕਰਕੇ ਕਰ ਸਕਦੇ ਹਾਂ ਕਿ ਜਿਹਦੇ ਨਾਲ ਲੋਕਾਂ ਨੂੰ ਆਪਾਂ ਇਸ ਚੀਜ਼ ਦੀ ਰਾਹਤ ਦੇ ਸਕੀਏ ਕਿ ਉਹ ਇਸ ਬਿਮਾਰੀ ਤੋਂ ਨਾ ਕਿ ਕੰਟਰੋਲ ਹੋਵੇ, ਪਰ ਉਹਨੂੰ ਉਸ ਤੋਂ ਨਿਜਾਤ ਪਾ ਸਕਣ ਔਰ ਉਹ ਜਿਹੜੀਆਂ ਕੰਪਲਿਕੇਸ਼ਨ ਜਿਵੇਂ ਮੈਂ ਦੱਸਿਆ ਉਹਨਾਂ ਤੋਂ ਬਚ ਸਕਣ। ਤੇ ਤੁਸੀਂ ਮੈਨੂੰ ਜਦੋਂ ਮਿਲੇ, ਤੁਸੀਂ ਦੱਸਿਆ ਕਿ ਅਸੀਂ ਡਾਇਬਟੀਜ਼ ਰਿਵਰਸਲ ਤੇ ਕੰਮ ਕਰ ਰਹੇ ਹਾਂ ਔਰ ਇਹਦੇ ਵਿੱਚ ਅਸੀਂ ਜਿੰਨੇ ਵੀ ਆਪਣੇ ਪੁਰਾਣੇ ਗ੍ਰੰਥ ਨੇ, ਆਪਣੇ ਮਹਾਂਪੁਰਖਾਂ ਨੇ, ਬਾਣੀਆਂ ਨੇ, ਉਹਨਾਂ ਨੇ ਬਹੁਤ ਕੁਝ ਇਹ ਆਪਣੀ ਜਿਹੜੀ ਦਿਨਚਰਿਆ ਦੇ ਵਿੱਚ ਜਾਂ ਇਹਦੇ ਵਿੱਚ ਆਪਾਂ ਨੂੰ ਇੱਕ ਸੀਖ ਦਿੱਤੀ ਹੋਈ ਹੈ ਜਾਂ ਆਦੇਸ਼ ਦਿੱਤੇ ਹੋਏ ਨੇ, ਆਪਾਂ ਉਹਨੂੰ ਇਸ ਦੇ ਨਾਲ ਅਮੈਲਗਮੇਟ ਕਰਕੇ, ਰਲਾ ਕੇ, ਤੁਹਾਡੀ ਜਿਹੜੀ ਸਾਇੰਸ ਹੈ ਰਲਾ ਕੇ ਆਪਾਂ ਜ਼ਰੂਰ ਲੋਕਾਂ ਦੀ ਸੇਵਾ ਕਰੀਏ। ਇਸ ਕਰਕੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿ ਮੈਂ ਤੁਹਾਡੇ ਨਾਲ ਅੱਜ ਬੈਠ ਕੇ ਮੈਂ ਇਸ ਸਾਂਝ ਕਰ ਰਿਹਾ।
ਮਹਾਰਾਜ ਦੀ ਜਿਹੜੀ ਬਾਣੀ ਹੈ, ਇਹਦੀਆਂ ਬੜੀਆਂ ਹੀ ਪਰਤਾਂ ਨੇ। ਜਿਸ ਤਰ੍ਹਾਂ ਅਸੀਂ ਖੋਲ੍ਹਦੇ ਜਾਵਾਂਗੇ, ਨਵੀਂ ਨਵੀਂ ਦ੍ਰਿਸ਼ਟਾਂਤੀਆਂ ਮਿਲਦੀਆਂ ਜਾਂਦੀਆਂ ਨੇ। ਪਰ ਡਾਕਟਰ ਸਾਹਿਬ, ਜਿਹੜੀ ਤੁਸੀਂ ਗੱਲ ਕਹੀ, ਇਹ ਬੜੀ ਪਤੇ ਦੀ ਕਹੀ ਹੈ ਕਿ ਅਸੀਂ ਜਿਸ ਤਰ੍ਹਾਂ ਸੱਜਣ ਮਿੱਤਰਾਂ ਨਾਲ ਮਿਲਦੇ ਹਾਂ ਸ਼ਾਮੀ, ਭਾਵੇਂ ਉਹ ਕੋਈ ਵਿਆਹ ਸ਼ਾਦੀ ਦਾ ਉਪਰਾਲਾ ਆ ਜਾਂ ਐਸੇ ਹੀ ਹਸੀ ਖੁਸ਼ੀ 'ਚ ਅਸੀਂ ਮਿਲਦੇ ਹਾਂ, ਤੇ ਕਦੀ ਸਾਡੇ ਘਰੇ ਕੋਈ ਪ੍ਰਾਹੁਣੇ ਆ ਜਾਂਦੇ ਨੇ, ਕੋਈ ਸਮਾਗਮ ਹੋ ਜਾਂਦਾ ਹੈ, ਕੋਈ ਬਰਥਡੇ ਹੁੰਦਾ ਆ, ਹੈ ਨਾ, ਕੋਈ ਗਮ ਦੀ ਘੜੀ ਹੁੰਦੀ ਹੈ, ਤੇ ਕਿਤੇ ਨਾ ਕਿਤੇ ਸਾਡਾ ਜਿਹੜਾ ਰਿਲੇਸ਼ਨਸ਼ਿਪ ਜਿਹੜਾ ਖਾਣੇ ਦੇ ਨਾਲ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਪ੍ਰਗਟਾਰਾ ਹੁੰਦਾ ਹੀ ਹੁੰਦਾ ਹੈ। ਤੇ ਅਸੀਂ ਕਈ ਵਾਰੀ ਤਿਆਰ ਹੋ ਕੇ, ਜੇ ਕੋਈ ਖੁਸ਼ੀ ਦੀ ਮੌਕਾ ਹੈ, ਅਸੀਂ ਪੂਰੇ ਤਿਆਰ ਹੋ ਕੇ ਕਿਤੇ ਜਾਂਦੇ ਹਾਂ ਕਿਸੇ ਸ਼ਾਦੀ ਵਿਆਹ ਤੇ, ਤੇ ਸਾਡੀ ਇੱਕ ਉਚੇਚੇ ਤੌਰ ਤੇ ਇਹ ਇੱਕ ਆਸ ਹੁੰਦੀ ਹੈ ਵੀ ਜਿੱਥੇ ਅਸੀਂ ਜਾਈਏ ਉੱਥੇ ਵੰਨ ਸਵੰਨਾ ਭੋਜਨ ਖਾਈਏ, ਵੰਨ ਸਵੰਨੀਆਂ ਚੀਜ਼ਾਂ ਕਰੀਏ, ਵੰਨ ਸਵੰਨੀਆਂ ਐਕਸਾਈਟਮੈਂਟ ਵੱਲ ਤੁਰੀਏ। ਤੇ ਕਿਤੇ ਨਾ ਕਿਤੇ ਉਹ ਜਿਹੜਾ ਮਨ ਹੈ, ਉਹ ਮਨ ਜਿਹੜਾ ਆ, ਉਹ ਮੇਰੇ ਖਿਆਲ ਨਾਲ ਸਿੰਪਲ ਭੋਜਨ ਖਾਧਿਆਂ ਵੀ ਪਤੀਜਦਾ ਜੇ, ਬਟ ਜੇ ਉਹਨੂੰ ਇਹ ਸ਼ੌਂਕ ਲੱਗਾ ਆ ਕਿ ਵੀ ਮੈਂ ਜਾ ਕੇ ਕਿਸੇ ਜਗ੍ਹਾ ਖਲੋ ਕੇ ਤੇ ਮੈਂ ਇੱਕ ਜ਼ੁਬਾਨ, ਇੱਕ ਜਿਹੜੀ ਜ਼ੁਬਾਨ ਹੈ ਉਹ ਵੀ ਇੱਕ ਇੰਦਰੀ ਦੀ ਪ੍ਰਕਾਸ਼ਕ ਹੈ, ਉਹ ਇੱਕ ਇੰਦਰੀ ਆ ਜਿਹੜੀ ਜ਼ੁਬਾਨ ਜਿਹੜੀ ਸਿਗਨਲ ਘੱਲਦੀ ਹੈ ਬ੍ਰੇਨ ਨੂੰ ਕਿ ਬਈ ਇਹ ਜਿਹੜਾ ਤੂੰ ਪਦਾਰਥ ਛਕਣ ਡਿਆ ਹੈ, ਪਦਾਰਥ ਤੇਰੇ ਵਾਸਤੇ ਬੜਾ ਹੀ ਸੋਹਣਾ ਸੁਚੱਜਾ ਜੇ, ਤੇ ਮਨ ਵੀ ਉਹਦੇ 'ਚ ਗ੍ਰਸਿਤ ਰਹਿੰਦਾ ਆ। 365 ਦਿਨ ਸਾਲ ਦੇ ਹੁੰਦੇ ਨੇ ਤੇ ਅਸੀਂ ਇਹੋ ਜਿਹੀਆਂ ਇਸ ਤਰ੍ਹਾਂ ਹੀ ਸਾਡਾ ਵਰਤਾਰਾ ਆ ਵੀ ਇੱਕ ਦਿਨ ਐਵਰੀ ਡੇ ਅਸੀਂ ਕੁਛ ਨਾ ਕੁਛ ਇਸੇ ਤਰੀਕੇ ਨਾਲ ਆਪਣਾ ਚੱਲਦੇ ਰਹਿੰਦੇ ਹਾਂ ਤੇ ਫਿਰ ਆਪਣਾ ਅਸੀਂ ਕਿਤੇ ਨਾ ਕਿਤੇ ਆਪਣੇ ਸਰੀਰ ਨੂੰ ਵੀ ਉਸੇ ਵਿੱਚ ਦੁੱਖ ਦਿੰਦੇ ਹਾਂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ। ਤੇ ਡਾਕਟਰ ਸਾਹਿਬ, ਤੁਹਾਡੇ ਐਕਸਪੀਰੀਅੰਸ ਵਿੱਚ ਕਦੀ ਇਸ ਤਰ੍ਹਾਂ ਹੋਇਆ ਵੀ ਤੁਸੀਂ ਕਿਸੇ ਪੇਸ਼ੈਂਟ ਨੂੰ ਕੋਈ ਦਵਾਈ ਲਿਖ ਕੇ ਦਿੱਤੀ ਤੇ ਤੁਸੀਂ ਆਪਣੇ ਆਪ ਨੂੰ ਬੜਾ ਹੀ ਕਹਿ ਲਓ ਡਿਸਕੰਫਰਟੇਬਲ ਜੇ ਪਾਇਆ ਕਿ ਉਹ ਜਿਹੜੇ ਪੇਸ਼ੈਂਟ ਹੈ ਉਹ ਦਵਾਈ ਤੇ ਲੈ ਰਿਹਾ ਜੇ, ਲੇਕਿਨ ਆਹ ਜਿਹੜੀਆਂ ਗੱਲਾਂ ਨੇ ਵੀ ਸ਼ਾਮੀ ਜਾ ਕੇ ਕਿਸੇ ਇੱਕ ਕਿਸਮ ਦੀ ਸੰਗਤ ਕਰਨੀ ਜਾਂ ਵਿਆਹ ਸ਼ਾਦੀਆਂ ਜਾ ਕੇ ਆਪਣੇ ਆਪ ਨੂੰ ਨੇ ਕੰਟਰੋਲ ਨਹੀਂ ਕਰ ਪਾਉਣਾ, ਇਹ ਤੁਹਾਡੇ ਐਕਸਪੀਰੀਅੰਸ ਵਿੱਚ ਆਇਆ ਹੈ ਗੱਲਾਂ ਕਦੀ?
ਇਹ ਬਹੁਤ ਕਾਮਨ ਚੀਜ਼ ਹੈ। ਅੱਜ ਕੱਲ ਦੇ ਟਾਈਮ ਦੇ ਵਿੱਚ ਮੈਜੋਰਟੀ ਲੋਕ ਇਸ ਚੀਜ਼ ਦੇ ਉੱਤੇ ਨੇ ਕਿ ਉਹਨਾਂ ਦਾ ਇਹ ਹੈਗਾ ਕਿ ਅਸੀਂ ਜਾ ਰਹੇ ਹਾਂ, ਕੋਈ ਪਾਰਟੀ ਹੈ, ਕੋਈ ਫੰਕਸ਼ਨ ਹੈ, ਕੋਈ ਗੱਲ ਨਹੀਂ, ਖਾਓ ਪੀਓ, ਇੱਕ ਗੋਲੀ ਵੱਧ ਖਾ ਲਾਂਗੇ, ਹਾਂਜੀ, ਸ਼ੂਗਰ ਕੰਟਰੋਲ ਕਰ ਲਾਂਗੇ। ਜਿਹੜੀ ਇਸ ਤਰ੍ਹਾਂ ਦੀ ਜਿਹੜੀ ਇਹ ਸੋਚ ਹੈ, ਇਹ ਬੜੀ ਜਦੋਂ ਵਾਪਸ ਸਾਡੇ ਕੋਲ ਆਉਂਦੇ ਨੇ, ਇਕੱਲੀ ਸ਼ੂਗਰ ਦਾ ਹੀ ਨਹੀਂ, ਉਹਦੇ ਨਾਲ ਕਈ ਚੀਜ਼ਾਂ ਦੇ ਤਰੀਕੇ ਦੇ ਨਾਲ ਜਦੋਂ ਇਸ ਤਰ੍ਹਾਂ ਕਰਦੇ ਨੇ ਤਾਂ ਉਹਨਾਂ ਦਾ ਕੈਲਰੀਜ਼ ਵੱਧ ਜਾਂਦੀਆਂ, ਉਹਨਾਂ ਦਾ ਫੈਟ ਇਨਟੇਕ ਵੱਧ ਜਾਂਦਾ ਹੈ, ਉਹਦਾ ਲੀਵਰ ਤੇ ਲੋਡ ਪੈਂਦਾ ਹੈ, ਫੈਟੀ ਲੀਵਰ ਹੋ ਜਾਂਦਾ ਹੈ। ਉਹਦੇ ਨਾਲ ਕੀ ਹੁੰਦਾ ਹੈਗਾ, ਅਸੀਂ ਇਹਨੂੰ ਕਹਿੰਦੇ ਹਾਂ ਐਥਰੋਸਕਲੇਰੋਸਿਸ। ਕੋਲੇਸਟ੍ਰੋਲ ਲੈਵਲ ਵੱਧਦਾ ਹੈਗਾ, ਉਹ ਬਲੱਡ ਵੈਸਲਸ ਵੱਧਦਾ, ਉਹ ਹਾਰਟ ਤੇ ਜੰਮਦਾ ਹੈ, ਬ੍ਰੇਨ ਤੇ ਜੰਮਦਾ ਹੈ, ਹਾਰਟ ਪ੍ਰੋਬਲਮ ਹੁੰਦੀ ਹੈ। ਇਹ ਇਕੱਲਾ ਸ਼ੂਗਰ ਤੱਕ ਨਹੀਂ ਲਿਮਿਟ ਰਹਿੰਦਾ। ਸੋ ਜਿਹੜੀ ਇਹ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਆਪਣੀਆਂ ਇੰਦਰੀਆਂ ਤੇ ਕੰਟਰੋਲ ਕਰਨਾ, ਇਹ ਪ੍ਰਾਇਮਰੀ ਚੀਜ਼ ਜਿਹੜੀ ਆਪਾਂ ਨੂੰ ਗੁਰਬਾਣੀ ਦੱਸੀ ਹੈ ਕਿ ਇਹ ਪ੍ਰਾਇਮਰੀ ਚੀਜ਼ ਹੈਗੀ ਹੈ। ਜੇ ਇਹ ਨਹੀਂ ਕਰ ਰਹੇ ਤਾਂ ਬਾਕੀ ਚੀਜ਼ ਜੇ ਤੁਸੀਂ ਦਵਾਈ ਲੈ ਰਹੇ ਹੋ ਤਾਂ ਇਹ ਆਪਾਂ ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ। ਔਰ ਮੇਰੇ ਐਕਸਪੀਰੀਅੰਸ ਦੇ ਵਿੱਚ ਜੇ ਜ਼ਿਆਦਾ ਨਹੀਂ ਕਹੂੰਗਾ ਤਾਂ ਮੈਂ 70-75% ਜਿਹੜੇ ਪੇਸ਼ੈਂਟ ਹੈ ਜਿਹੜੇ ਉਹ ਇਸ ਚੀਜ਼ ਨਾਲ ਗ੍ਰਸਤ ਨੇ। ਔਰ ਅਸੀਂ ਲੋਕ ਐਜ਼ ਏ ਡਾਕਟਰ ਸਾਡਾ ਫਰਜ਼ ਬਣਦਾ ਕਿ ਅਸੀਂ ਹਰੇਕ ਪਹਿਲੂ ਪੇਸ਼ੈਂਟ ਨੂੰ ਦੱਸੀਏ ਔਰ ਉਹਨਾਂ ਨੂੰ ਅਗਾਹ ਕਰੀਏ ਕਿ ਵੀ ਤੁਸੀਂ ਇਕੱਲੀ ਦਵਾਈ ਦੇ ਨਾਲ ਨਹੀਂ ਠੀਕ ਹੋਣਾ। ਦਵਾਈ ਨੇ ਸਿਰਫ 50% ਕੰਮ ਕਰਨਾ ਹੈ, 50% ਤੁਹਾਡਾ ਜਿਹੜਾ ਆਚਰਨ ਹੈ, ਡੇ ਟੂ ਡੇ ਲਾਈਫ ਹੈ, ਉਹਦੇ ਵਿੱਚ ਖਾਣਾ ਪੀਣਾ ਹੈ, ਐਕਟੀਵਿਟੀ ਹੈ, ਸਟ੍ਰੈਸ ਹੈ, ਸਲੀਪ ਹੈ, ਉਹ ਸਾਰਿਆਂ ਨੇ ਉਸ ਨੂੰ ਕੰਟਰੀਬਿਊਟ ਕਰਨਾ ਹੈ, ਪਰ ਲੋਕ ਨਹੀਂ ਸਮਝਦੇ। ਸੋ ਮੈਨੂੰ ਇਹ ਬਹੁਤ ਅੱਛਾ ਲੱਗ ਰਿਹਾ ਹੈ ਕਿ ਜੇ ਆਪਾਂ ਗੁਰਬਾਣੀ ਦੇ ਨਾਲ ਦੇ ਜਿਹੜੇ ਪ੍ਰੇਰਿਤ ਹੋ ਕੇ ਇਸ ਚੀਜ਼ ਨੂੰ ਆਪਾਂ ਪ੍ਰੈਕਟਿਸ ਕਰਨ ਲਾ ਦਈਏ ਲੋਕਾਂ ਨੂੰ, ਤਾਂ ਮੈਨੂੰ ਤਾਂ ਬਹੁਤ ਇਹ ਮੇਰੀ ਇੱਕ ਬਹੁਤ ਵੱਡੀ ਜਿੱਤ ਹੋਏਗੀ। 35 ਸਾਲ ਦਾ ਐਕਸਪੀਰੀਅੰਸ ਜਿਹੜਾ ਮੇਰਾ ਹੈਗਾ ਉਹ ਹੋਰ ਅੱਛਾ ਕੰਮ ਆ ਜਾਏਗਾ।
ਜੀ ਜੀ, ਨਹੀਂ, ਜਿਹੜੀ ਤੁਸੀਂ ਇਹ ਗੱਲ ਬੋਲੀ ਨਾ ਹੁਣੇ ਕਿ ਵੀ ਇੰਦਰੀਆਂ ਤੇ ਕੰਟਰੋਲ, ਜਿਹੜੀ ਤੁਸੀਂ ਬੜੀ ਬੜੀ ਸੁਚੱਜੀ ਗੱਲ ਬੋਲੀ, ਜਿਹੜੀ ਕਿ ਤੁਹਾਡੇ 35 ਸਾਲ ਦਾ ਐਕਸਪੀਰੀਅੰਸ ਹੈ, ਜਿੰਨੇ ਤੁਸੀਂ ਪੇਸ਼ੈਂਟ ਦੇਖੇ ਆ ਆਪਣੀ ਜਰਨੀ ਦੇ ਵਿੱਚ ਪਟਿਆਲੇ ਤੋਂ ਲੈ ਕੇ ਲੁਧਿਆਣੇ, ਤੇ ਤੁਸੀਂ ਕਾਫੀ ਵੱਡੇ ਵੱਡੇ ਸ਼ਿਰੋਮਣੀ ਅਦਾਰਿਆਂ ਨਾਲ ਸ਼ਿਰਕਤ ਕੀਤੀ ਹੈ ਸਪੈਸੀਫਿਕਲੀ ਇਸੇ ਸਬਜੈਕਟ ਦੇ ਉੱਤੇ। ਤੇ ਕਿਤੇ ਨਾ ਕਿਤੇ ਜਿਹੜਾ ਅਸੀਂ ਲਾਈਫ ਸਟਾਈਲ ਦੀ ਗੱਲ ਕਰੀਏ ਤੇ ਮਹਾਰਾਜ ਸਾਨੂੰ ਪ੍ਰੇਰਦੇ ਨੇ ਕਿ ਇੱਕ ਸੁਚੱਜਾ ਲਾਈਫ ਸਟਾਈਲ ਕੀ ਹੁੰਦਾ ਜੇ, ਰਾਈਟ? ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ 2 ਮਿੰਟ ਪਹਿਲਾਂ ਤੁਸੀਂ ਗੱਲ ਕੀਤੀ ਕਿ ਅੱਜ ਕੱਲ੍ਹ ਦਾ ਇੱਕ ਮਾਡਰਨ ਇਨਸਾਨ ਜਿਹੜਾ ਆ ਉਹ ਸਟ੍ਰੈਸ ਬੜਾ ਲੈਂਦਾ ਆ, ਉਹ ਆਪਣੇ ਇੰਦਰੀਆਂ ਤੇ ਕੰਟਰੋਲ ਨਹੀਂ ਰੱਖ ਪਾਉਂਦਾ, ਉਹਨੂੰ ਬੜੇ ਕਿਸਮ ਦੇ ਜਿਹੜੇ ਸੰਸਾਰ ਵਿੱਚੋਂ ਸਿਗਨਲ ਆ ਰਹੇ ਹੁੰਦੇ ਆ ਜਿਹਦੇ ਸਾਹਮਣੇ ਆਪਣੇ ਆਪ ਨੂੰ ਵਿਵਸ਼ ਪਾਉਂਦਾ ਆ, ਵੀ ਉਹ ਉਹਦੇ 'ਚ ਗ੍ਰਸਤ ਹੋ ਜਾਂਦਾ ਹੈ, ਉਹਦੇ 'ਚ ਆਪਣੇ ਆਪ ਨੂੰ ਖਪਾ ਲੈਂਦਾ ਆ। ਤੇ ਉੱਥੇ ਹੀ ਮਹਾਰਾਜ ਨੇ ਇੱਕ ਵਧੀਆ ਜਿਹਾ ਹੁਕਮ ਦਿੱਤਾ ਆ, ਤੇ ਮੈਂ ਚਾਹੁੰਦਾ ਵੀ ਤੁਸੀਂ ਦੱਸੋ ਵੀ ਤੁਹਾਡੇ 35 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵਰਤਦੇ ਹੋਏ ਵੇਖਿਆ। ਵੀ ਮਹਾਰਾਜ ਦਸਮ ਗ੍ਰੰਥ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਨੇ, ਉਹ ਕਹਿੰਦੇ ਨੇ ਅਲਪ ਆਹਾਰ ਸੁਲਭ ਸੀ ਨਿਦਰਾ, ਦਇਆ ਸ਼ਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਬਾਹਿਬੋ, ਹੋਇਬੋ ਤ੍ਰਿਗੁਣ ਅਤੀਤ, ਤ੍ਰੈਗੁਣ ਅਤੀਤ, ਕਾਮ ਕ੍ਰੋਧ ਹੰਕਾਰ ਲੋਭ ਹਠ, ਮੋਹ ਨਾ ਮਨ ਮੇ ਲਾਇਓ, ਮੋਹ ਨਾ ਮਨ ਮੋਹ ਲਾਇਓ, ਤਬ ਹੀ ਆਤਮ ਤਤ ਕੋ ਦਰਸੈ, ਪਰਮ ਪੁਰਖ ਕਹਿ ਪਾਵੈ। ਸੋ ਇੱਥੇ ਮਹਾਰਾਜ ਗੱਲ ਕਰ ਰਹੇ ਨੇ ਇੱਕ ਤੇ ਮਨ ਦੀ ਅਵਸਥਾ ਦੀ ਵੀ, ਜਿਸ ਤਰ੍ਹਾਂ ਅਸੀਂ ਡੇਲੀ ਬੇਸਿਸ ਤੇ ਬੜੇ ਫਰਸਟ੍ਰੇਟਡ ਜਿਹੇ ਰਹਿੰਦੇ ਹਾਂ, ਬੜੇ ਐਂਗਰੀ ਰਹਿੰਦੇ ਹਾਂ, ਸਿਸਟਮ ਦੇ ਉੱਤੇ ਕਦੀ ਐਂਗਰੀ ਹੁੰਦੇ ਹਾਂ, ਕਦੀ ਅਸੀਂ ਆਪਣੇ ਪਰਿਵਾਰ ਦੇ ਨਾਲ ਐਂਗਰੀ ਹੁੰਦੇ ਹਾਂ, ਕਦੀ ਅਸੀਂ ਆਪਣਾ ਦੋਸਤਾਂ ਮਿੱਤਰਾਂ ਨਾਲ ਸੜਕ ਤੇ ਤੁਰਦੇ ਹੋਏ ਕਦੀ ਅਸੀਂ ਐਂਗਰੀ ਹੋ ਜਾਂਦੇ ਹਾਂ। ਤੇ ਸਾਡੇ ਅੰਦਰ ਨਾ ਉਹ ਹੈ, ਉਹ ਜਿਹੜਾ ਸਾਡਾ ਮਨ ਦੀ ਅਵਸਥਾ ਆ, ਉਹ ਹਰਦਮ ਇੱਕ ਫਰਸਟ੍ਰੇਸ਼ਨ, ਨੈਗੇਟਿਵਿਟੀ ਵੱਲ ਤੁਰਦੀ ਹੈ। ਤੇ ਅਸੀਂ ਸੰਤੋਖੀ ਵੀ ਨਹੀਂ ਹੈਗੇ ਵੀ ਜੋ ਮਿਲ ਗਿਆ ਉਹਦੇ 'ਚ ਅਸੀਂ ਆਪਣੇ ਆਪ ਨੂੰ ਸੁੱਖ ਮੰਨ ਲਿਆ ਵੀ ਜੋ ਪ੍ਰਮਾਤਮਾ ਨੇ ਸਾਨੂੰ ਦੇ ਦਿੱਤਾ, ਅਸੀਂ ਉਹਦੇ 'ਚ ਕਿਹਾ ਵੀ ਵਾਹ ਭਲੀ ਪ੍ਰਮਾਤਮਾ ਤੇਰਾ ਦਿੱਤਾ ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੇ। ਤੇ ਕਿਤੇ ਨਾ ਕਿਤੇ ਉਹ ਠੰਡਕ ਵੀ ਮਿਸਿੰਗ ਹੈ, ਸੀਲ ਸੰਤੋਖ ਸਾਡੇ, ਇਹ ਤੇ ਸਾਡੇ ਮਨ ਦੀ ਅਵਸਥਾ ਜੇ। ਇਹ ਮਨ ਦੀ ਅਵਸਥਾ ਇਹ ਹੈ ਵੀ ਸਾਡੇ ਕੋਲ ਦਇਆ ਵੀ ਨਹੀਂ ਹੈ, ਸਾਡੇ ਕੋਲ ਕਿਸੇ ਨੂੰ ਫੋਰਗਿਵ ਸ਼ਮਾ ਨਹੀਂ ਹੈ। ਇਹ ਅਸੀਂ ਨਾ ਜਾਂਦੇ ਹੋਏ ਸੜਕ ਤੇ ਜਾਂਦੇ ਹੋਏ ਕਿਸੇ ਨਾਲ ਅਸੀਂ ਗੱਲ ਵੀ ਚੱਜ ਨਾਲ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਦੂਜੇ ਪਾਸੇ ਸੰਤੋਖ ਮਨ ਦੀ ਅੰਦਰ ਦੀ ਅਵਸਥਾ ਇਹ ਹੈ ਵੀ ਅਸੀਂ ਹੋਰ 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 ਮੰਗਦੇ ਹਾਂ, ਸਾਨੂੰ ਹੋਰ ਮਿਲੇ। ਤੇ ਮਹਾਰਾਜ ਕਹਿੰਦੇ ਵੀ ਦੇਖੋ ਜੀ, ਜੇ ਤੇ ਇਹੋ ਜਿਹੇ ਅਵਗੁਣ, ਜੇ ਇਹੋ ਜਿਹੇ ਕਰਮ ਕਰਨੇ ਆ ਇਹੋ ਜਿਹੇ, ਤੇ ਭਾਈ ਉਹ ਤੇ ਤੁਹਾਨੂੰ ਕਿਤੇ ਪ੍ਰਮਾਤਮਾ ਪੁਰਖ ਦੇ ਨੇੜੇ ਲੈ ਕੇ ਨਹੀਂ ਜਾਏਗਾ। ਬਟ ਜੇ ਤੁਸੀਂ ਇਹੋ ਜਿਹੇ ਕਰਮ ਕਰਨੇ ਆ ਵੀ ਤੁਸੀਂ ਆਪਣੇ ਮਨ ਦੀ ਅਵਸਥਾ ਨੂੰ ਇੱਕ ਪਾਸੇ ਲੈ ਕੇ ਜਾਣਾ ਜਿੱਥੇ ਕਿ ਸੰਤੋਖੀ ਬਣੇ ਹੋ, ਉਹ ਫੋਰਗਿਵਿੰਗ ਹੋਵੇ, ਵੀ ਆਪਣੇ ਆਲੇ ਦੁਆਲੇ ਜਿੰਨੇ ਵੀ ਚੀਜ਼ਾਂ ਚੱਲਣ ਡੀਆਂ ਉਹਨੂੰ ਫੋਰਗਿਵਿੰਗ ਹੋਵੇ, ਜੋ ਪ੍ਰਮਾਤਮਾ ਦਾ ਦਿੱਤਾ ਹੋਇਆ ਹੁਕਮ ਹੈ ਉਹਨੂੰ ਉਸੇ ਤਰੀਕੇ ਨਾਲ ਭਾਣਾ ਮੰਨ ਕੇ ਲੈ ਲੇ, ਤੇ ਉਹ ਤ੍ਰੈ ਗੁਣਾਂ 'ਚ ਨਹੀਂ ਵਰਤਦਾ। ਤ੍ਰੈ ਗੁਣ ਕਿਹੜੇ ਨੇ? ਸਤਗੁਣ, ਰਜਗੁਣ, ਤਮਗੁਣ। ਇਹ ਕਿਸੇ ਹੋਰ ਟਾਈਮ ਤੇ ਡਿਸਕਸ ਕਰਾਂਗੇ ਵੀ ਤ੍ਰੈ ਗੁਣ ਕਿਹੜੇ ਹੁੰਦੇ ਨੇ। ਬਟ ਕਿਤੇ ਨਾ ਕਿਤੇ ਇਹ ਜਿਹੜੀ ਮਨ ਦੀ ਅਵਸਥਾ ਆ, ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਡਾ ਰੋਲ ਪਲੇ ਕਰ ਰਹੀ ਹੈ ਸਾਡੇ ਆਪਣੇ ਵਿਚਰਨ ਦੇ ਆਚਰਣ ਦੇ ਵਿੱਚ। ਤੇ ਮੈਨੂੰ ਪਰਸਨਲੀ ਲੱਗਦਾ ਹੈ ਵੀ ਇਹ ਬਿਮਾਰੀਆਂ ਦਾ ਉਪਜਕ ਹੈ, ਇਹ ਤੋਂ ਬਿਮਾਰੀਆਂ ਉਪਜਦੀਆਂ ਨੇ, ਕਿਉਂਕਿ ਅਸੀਂ ਡੇਲੀ ਜਿਸ ਤਰ੍ਹਾਂ ਹੀ ਦੌੜਦੇ ਹਾਂ ਮਾਡਰਨ ਇੱਕ ਲਾਈਫ ਦੇ ਵਿੱਚ, ਉਹਦੇ ਵਿੱਚ ਹੈ। ਦੂਜੇ ਪਾਸੇ ਮਹਾਰਾਜ ਇੱਕ ਬੜਾ ਸਿੰਪਲ ਜਿਹਾ ਮੈਸੇਜ ਦਿੰਦੇ ਵੀ ਅਲਪ ਆਹਾਰ ਸੁਲਭ ਸੀ ਨਿੰਦਰਾ। ਹੁਣ ਇਹ ਜਿਹੜੀ ਸੁਲਭ ਦੀ ਨਿੰਦਰਾ ਆ, ਮੇਰੇ ਖਿਆਲ ਨਾਲ ਡਾਕਟਰ ਸਾਹਿਬ ਤੁਸੀਂ ਵੀ ਐਮਫਸਾਈਜ਼ ਕਰਦੇ ਹੋ ਕਿ ਚੰਗੀ ਕੁਆਲਿਟੀ ਵਧੀਆ ਤਰੀਕੇ ਨਾਲ ਸੌਣਾ ਉਹ ਇੰਪੋਰਟੈਂਟ ਹੈ ਇਨਸਾਨ ਵਾਸਤੇ। ਇਹ ਇੱਥੇ ਮਹਾਰਾਜ ਦੀ ਦ੍ਰਿਸ਼ਟਾਂਤੀ ਇਹ ਆ, ਉਹ ਇਹ ਕਹਿ ਰਹੇ ਨੇ ਵੀ ਨਹੀਂ, ਜੇ ਤੂੰ ਸੁੱਤਾ ਤੇ ਸੁੱਤਾ ਹੀ ਨਾ ਰਵੀਂ, ਇਹ ਨਾ ਹੋਵੇ 12-12 14-14 ਘੰਟੇ ਸੌਵੇਂ, ਤੂੰ ਓਨੀ ਨਿੰਦਰਾ ਲੈ ਜਿਹੜੀ ਤੇਰੀ ਸਰੀਰ ਨੂੰ ਲੋੜਵੰਦ ਹੈ। ਬਟ ਇੱਕ ਅਵਸਥਾ ਹੋਰ ਆਂਦੀ ਹੈ ਮਹਾਰਾਜ ਦੀ ਬਾਣੀ ਦੇ ਵਿੱਚ ਕਿ ਵੀ ਜੇ ਤੂੰ ਅਕਾਲ ਦੇ ਸਿਮਰਨ ਵਿੱਚ ਪਏਗਾ, ਅਕਾਲ ਪੁਰਖ ਦੇ ਸਿਮਰਨ ਦੇ ਵਿੱਚ ਰਹੇਗਾ, ਉਹ ਵੀ ਇੱਕ ਕਿਸਮ ਦਾ ਇੱਕ ਕਹਿ ਲਓ ਵੀ ਮਾਈਂਡ ਨੂੰ ਰਿਲੈਕਸ ਕਰਨ ਵਾਲਾ ਇੱਕ ਇਹੋ ਜਿਹਾ ਤਰੀਕਾ ਆ ਵੀ ਜਿਹਦੇ ਵਿੱਚ ਨਿੰਦਰਾ ਕੀ ਹੈ, ਰੀਚਾਰਜ ਕਰਦੀ ਹੈ ਬਾਡੀ ਨੂੰ, ਉਹ ਵੀ ਇੱਕ ਰੀਚਾਰਜ ਕਰਨ ਵਾਲੀ, ਬੈਟਰੀ ਰੀਚਾਰਜ ਕਰਨ ਵਾਲੀ ਬਾਣੀ ਹੈ। ਦੂਜੇ ਪਾਸੇ ਮਹਾਰਾਜ ਇਹ ਵੀ ਦ੍ਰਿਸ਼ਟਾਂਤੀ ਦਿੰਦੇ ਵੀ ਅਲਪ ਆਹਾਰ। ਤੇ ਡਾਕਟਰ ਸਾਹਿਬ ਤੁਹਾਡਾ ਕੀ 35 ਸਾਲ ਦਾ ਐਕਸਪੀਰੀਅੰਸ ਹੈ, ਤੁਸੀਂ ਕੀ ਦੇਖਿਆ ਵੀ ਖਾਣੇ ਦੇ ਬਾਰੇ ਕੀ ਨਿਯਮ ਨੇ, ਤੁਸੀਂ ਕੀ ਦੱਸਦੇ ਹੋ ਲੋਕਾਂ ਨੂੰ ਆਪਣੇ ਖਾਣੇ ਦੇ ਬਾਰੇ, ਤੇ ਤੁਸੀਂ ਕੀ ਦੱਸਦੇ ਹੋ ਵੀ ਆਪਣੀ ਮਨ ਦੀ ਅਵਸਥਾ ਨੂੰ ਕਿਸ ਤਰ੍ਹਾਂ ਮੈਨੇਜ ਕਰੀਏ ਕਿ ਉੱਥੇ ਡਾਇਬੀਟੀਜ਼ ਦਾ, ਸ਼ੂਗਰ ਦਾ ਇਹ ਜਿਹੜਾ ਐਡਾ ਤਗੜਾ ਪਹਿਰਾ ਸਾਨੂੰ ਦੇਣਾ ਪੈਂਦਾ ਆ ਡੇਲੀ ਦੇ ਡੇਲੀ, ਉਹ ਨਾ ਦੇਣਾ ਪਵੇ?
ਦੇਖੋ, ਜੋ ਮੈਂ ਇਹ 35 ਸਾਲ ਦੇ ਐਕਸਪੀਰੀਅੰਸ ਦੇਖਿਆ ਹੈਗਾ, ਮੈਨੂੰ ਤੁਸੀਂ ਯਾਦ ਕਰਾ ਦਿੱਤਾ ਹੈ। ਮੈਂ ਆਪਣੇ ਹੁਣੇ ਤੁਹਾਡੀ ਗੱਲ ਸੁਣ ਰਿਹਾ ਸੀ ਤਾਂ ਮੈਂ ਸੋਚ ਰਿਹਾ ਸੀ, ਮੇਰੇ ਬੜੇ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਹੜੇ ਕਿ ਬੜੇ ਕਾਮ ਨੇ, ਆਪਣੇ ਸੰਤੁਸ਼ਟ ਨੇ ਲਾਈਫ ਦੇ ਵਿੱਚ, ਉਹਨਾਂ ਨੇ ਕੋਈ ਬਹੁਤ ਇੱਕ ਮੈਡ ਰੇਸ 'ਚ ਨਹੀਂ ਲੱਗੇ ਹੋਏ। ਔਰ ਇਹ ਜਿਹੜੀਆਂ ਚੀਜ਼ਾਂ ਤੁਸੀਂ ਦੱਸੀਆਂ ਕਿ ਆਰਾਮ ਨਾਲ ਆਪਣੇ ਟਾਈਮ ਸਿਰ ਉਹਨਾਂ ਨੇ ਖਾਣਾ ਖਾਣਾ ਹੈ, ਟਾਈਮ ਸਿਰ ਸੋਣਾ ਹੈ, ਕੋਈ ਬਹੁਤ ਜ਼ਿਆਦਾ ਇਹ ਹਾਈ ਉਹਨਾਂ ਦੀਆਂ ਐਸਪੀਰੇਸ਼ਨਸ ਨਹੀਂ ਹੈਗੀਆਂ, ਕੋਈ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਇਨਸਿਕਿਉਰਿਟੀ ਨਹੀਂ ਹੈਗੀ ਹੈ। ਤਾਂ ਉਹ ਮੈਂ ਦੇਖਿਆ ਕਿ 25-25, 30-30 ਸਾਲ ਹੋ ਗਏ ਉਹਨਾਂ ਨੂੰ ਸ਼ੂਗਰ ਹੋਏ ਨੂੰ, ਨਾ ਤਾਂ ਉਹਨਾਂ ਦੀ ਦਵਾਈ ਵਧੀ ਹੈ, ਉਹ ਇੱਕ ਅੱਧੀ ਗੋਲੀ ਤੇ ਟਿਕੇ ਨੇ, ਉਹਦੇ ਨਾਲ ਸ਼ੂਗਰ ਕੰਟਰੋਲ ਹੈ, ਨਾ ਹੀ ਉਹਨਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੋਈ ਹੈ, ਨਾ ਹੀ ਉਹਨਾਂ ਦੀ ਕਿਡਨੀਜ਼ ਨੂੰ ਪ੍ਰੋਬਲਮ ਹੋਈ ਹੈ, ਨਾ ਹੀ ਉਹਨਾਂ ਦੀ ਅੱਖਾਂ ਦੀ ਪ੍ਰੋਬਲਮ ਹੋਈ ਹੈ। ਕਿਤੇ ਨਾ ਕਿਤੇ ਉਹੀ ਦਵਾਈ ਕੁਝ ਲੋਕਾਂ ਨੂੰ, ਐਸੇ ਲੋਕਾਂ ਨੂੰ ਦਿੱਤੀ ਹੈ ਜਿਹੜੇ ਕਿ ਬਹੁਤ ਜ਼ਿਆਦਾ ਅਗਰੈਸਿਵ ਨੇ, ਐਂਬੀਸ਼ੀਅਸ ਨੇ, ਪ੍ਰੋਪਰ ਨਾ ਖਾਂਦੇ ਨੇ, ਪ੍ਰੋਪਰ ਨਾ ਸੌਂਦੇ ਨੇ, ਜੇ ਸੌਂਦੇ ਨੇ ਤਾਂ ਉਹਨਾਂ ਦੀ ਰੈਸਟਫੁਲ ਸਲੀਪ ਨਹੀਂ। ਕਿਉਂ? ਪ੍ਰਭੂ ਦਾ ਜਿਵੇਂ ਤੁਸੀਂ ਕਹਿੰਦੇ ਹੋ, ਜੇ ਆਪਾਂ ਨਾਲ ਲਈਏ ਕਿ ਇੱਕ ਬਹੁਤ ਵਧੀਆ ਜ਼ਰੀਆ ਹੈ ਆਪਣੇ ਆਪ ਨੂੰ ਇੱਕ ਜਿਹੜਾ ਹੈਗਾ ਮਾਈਂਡ ਨੂੰ ਸਟੇਬਲ ਕਰਨ ਦਾ, ਉਹ ਨਹੀਂ ਕਰਦੇ, ਤਾਂ ਉਹਨਾਂ ਦੀ ਹਰ 6 ਮਹੀਨੇ, ਸਾਲ, 2 ਸਾਲ ਬਾਅਦ ਦਵਾਈ ਵੱਧਦੀ ਗਈ ਹੈ। ਅਲਟੀਮੇਟਲੀ ਇਨਸੂਲਿਨ ਤੇ ਆ ਗਏ, ਇਨਸੂਲਿਨ ਤੋਂ ਆ ਗਏ, ਅੱਗੇ ਵੱਧ ਗਏ, ਹੋਰ ਕੋਈ ਨਾ ਕੋਈ ਕੰਪਲਿਕੇਸ਼ਨ ਆ ਗਈ ਜਾਂ ਹਾਰਟ ਦੀ, ਕਿਡਨੀ ਆ ਗਈ। ਸੋ ਇੱਕ ਇਹ ਦੋ ਗਰੁੱਪ ਨੇ, ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸਿਆ, ਇੱਕ ਗਰੁੱਪ ਇਹੋ ਜਿਹਾ ਜਿਹੜਾ ਕਿ ਜਿਸ ਤਰ੍ਹਾਂ ਆਹ ਬਾਣੀ ਦੇ ਹਿਸਾਬ ਨਾਲ, ਚਾਹੇ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਬਾਣੀ ਦੇ ਕਰਕੇ ਉਸ ਤਰ੍ਹਾਂ ਆਪਣਾ ਬਣਾਇਆ ਹੋਇਆ ਜਾਂ ਅਦਰਵਾਈਜ਼ ਬਣਾਇਆ ਹੋਇਆ, ਤਾਂ ਉਹ ਆਪਣੀ ਬੜੀ ਅੱਛੀ ਲਾਈਫ ਡੀਲ ਕਰ ਰਹੇ ਨੇ, ਲੀਡ ਕਰ ਰਹੇ ਨੇ, ਚਾਹੇ ਉਹਨਾਂ ਨੂੰ ਸ਼ੂਗਰ ਹੈਗੀ ਹੈ, ਪਰ ਨਾ ਉਹਨਾਂ ਦੀ ਦਵਾਈ ਵਧੀ, ਨਾ ਕੋਈ ਕੰਪਲਿਕੇਸ਼ਨ ਹੋਈ ਹੈ। ਕਿਉਂਕਿ ਜੇ ਅਸੀਂ ਇਹਨੂੰ ਸਾਇੰਸ ਨਾਲ ਜੋੜੀਏ, ਅਸੀਂ ਆਪਣੇ ਐਕਸਪੀਰੀਅੰਸ ਨਾਲ ਜੋੜੀਏ, ਅਸੀਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਇੱਕ ਨੀਂਦ ਹੈ, ਇੱਕ ਆਪਣਾ ਸੁਪਰਾ ਕਿਆਜ਼ਮੈਟਿਕ ਨਿਊਕਲੀਅਸ ਹੁੰਦਾ ਹੈਗਾ, ਉਹਦੇ ਨਾਲ ਪੀਨੀਅਲ ਬਾਡੀ ਹੁੰਦੀ ਹੈ, ਉੱਥੋਂ ਮੈਲੇਟੋਨਿਨ ਆਪਣਾ ਸਕ੍ਰੀਟ ਹੁੰਦਾ ਹੈ। ਉਹ ਸਰਕੇਡੀਅਨ ਰਿਦਮ ਜਿਹੜਾ ਆਪਣਾ ਦਿਨ ਔਰ ਰਾਤ ਦਾ ਨੇਚਰ ਨੇ ਸਾਈਕਲ ਬਣਾਇਆ ਹੈ, ਉਹਦੇ ਹਿਸਾਬ ਨਾਲ ਉਹ ਸਕ੍ਰੀਟ ਹੁੰਦਾ, ਰਾਤ ਨੂੰ ਸਕ੍ਰੀਟ ਹੁੰਦਾ, ਆਪਾਂ ਨੂੰ ਇੱਕ ਸਪੈਸੀਫਿਕ ਇੱਕ ਟਾਈਮ ਦੀ ਨੀਂਦ ਦਿੰਦਾ ਹੈ, ਜਿਹਦੇ ਨਾਲ ਆਪਣੀ ਬਾਡੀ ਨੂੰ ਰਿਲੈਕਸੇਸ਼ਨ ਮਿਲਦੀ ਹੈ ਤੇ ਬਾਡੀ ਰੀਜੂਵਨੇਟ ਹੁੰਦੀ ਹੈ। ਜੇ ਆਪਾਂ ਉਸ ਹਿਸਾਬ ਨਾਲ ਨਹੀਂ ਚੱਲਦੇ ਔਰ ਆਪਾਂ ਜਿਹੜੀਆਂ ਚੀਜ਼ਾਂ ਦੱਸੀਆਂ ਆਪਾਂ ਨੂੰ ਕਿ ਕਾਮ, ਕ੍ਰੋਧ, ਹੰਕਾਰ, ਲੋਭ, ਮੋਹ, ਇਹਦੇ ਨਾਲ ਆਪਾਂ ਅਨਰੈਸਟ ਦੇ ਨਾਲ ਰਹਿੰਦੇ ਹਾਂ, ਉਹ ਪਹਿਲਾਂ ਤਾਂ ਇੱਕ ਟਾਈਮ ਸਿਰ ਨੀਂਦ ਨਹੀਂ ਲੈਂਦੇ, ਜੇ ਲੈਂਦੇ ਆ ਤਾਂ ਉਹ ਰੈਸਟਫੁਲ ਸਲੀਪ ਨਹੀਂ ਹੁੰਦੀ, ਉਹਦੇ ਨਾਲ ਹਾਰਮੋਨ ਜਿਹੜੇ ਹੈਗੇ ਆ ਉਹ ਗੜਬੜਾ ਜਾਂਦੇ ਨੇ, ਉਹਦੇ ਨਾਲ ਉਹਨਾਂ ਦਾ ਸ਼ੂਗਰ ਅਨਕੰਟਰੋਲ ਰਹਿੰਦੀ ਹੈ। ਸੋ ਇਹ ਦੋਨੇ ਚੀਜ਼ਾਂ ਫੇਰ ਮੈਂ ਦੁਬਾਰਾ ਰਿਪੀਟ ਕਰ ਰਿਹਾ, ਇਹ ਦੋਨੇ ਚੀਜ਼ਾਂ ਨੂੰ ਜੇ ਆਪਾਂ ਐਸਿਮੀਲੇਟ ਕਰੀਏ ਤਾਂ ਬਿਲਕੁਲ ਸਹੀ ਬੈਠਦੀ ਹੈ ਗੱਲ ਕਿ ਇੱਕ ਗਰੁੱਪ ਜਿਹੜਾ ਕਿ ਗੁਰਬਾਣੀ ਦੇ ਪ੍ਰੇਰਿਤ ਹੋ ਕੇ ਇਸ ਤਰ੍ਹਾਂ ਦੀ ਲਾਈਫ ਲੀਡ ਕਰਦਾ, ਤਾਂ ਉਹ ਸ਼ੂਗਰ ਬਿਮਾਰੀ ਨੂੰ ਕੰਟਰੋਲ ਵੀ ਕਰ ਲਏਗਾ ਤੇ ਕੰਪਲਿਕੇਸ਼ਨ ਵੀ ਨਹੀਂ ਹੋਣਗੀਆਂ, ਰਿਵਰਸ ਵੀ ਕਰ ਲਏਗਾ। ਦੂਜਾ ਗਰੁੱਪ ਹੈ, ਉਹਨਾਂ ਦੀਆਂ ਦਵਾਈਆਂ ਵਧੀਆਂ ਜਾਣਗੀਆਂ, ਇਨਸੂਲਿਨ ਤੇ ਆ ਜਾਏਗਾ, ਉਹ ਟੀਕਿਆਂ ਤੇ ਆ ਜਾਏਗਾ, ਫਿਰ ਉਹਦੇ ਬਾਵਜੂਦ ਉਹਨੂੰ ਕੰਪਲਿਕੇਸ਼ਨ।
ਡਾਕਟਰ ਸਾਹਿਬ, ਤੁਸੀਂ ਆਪਣੇ ਇੱਕ ਪਲੇਟਫਾਰਮ ਜਿਹੜਾ ਹੀਲਡ ਹੈ ਉਹਦੇ ਨਾਲ ਜੁੜੇ ਹੋਏ ਹੋ, ਤੇ ਡਾਕਟਰ ਸਾਹਿਬ ਤੁਸੀਂ ਇੱਕ ਬੜਾ ਹੀ ਬਹੁਤ ਹੀ ਪਿਆਰਾ ਉਪਰਾਲਾ ਕੀਤਾ ਹੈ ਜਿਹਦੇ ਵਿੱਚ ਤੁਸੀਂ 5 ਪਿਲਰਸ ਜਿਹਦੀਆਂ ਗੱਲਾਂ ਕਰਦੇ ਹੋ, ਪੰਜ ਸਤੰਭ ਹੈਲਥ ਦੇ, ਉਹ ਕੀ ਨੇ ਤੇ ਉਹਦੇ ਬਾਰੇ ਦੱਸੋ ਤੇ ਆਪਣੇ ਪਲੇਟਫਾਰਮ ਬਾਰੇ ਥੋੜਾ ਜਿਹਾ ਦੱਸੋ।
ਮੈਂ ਡਾਕਟਰ ਕਰਮਵੀਰ ਗੋਇਲ, 35 ਸਾਲ ਤੋਂ MD ਤੋਂ ਬਾਅਦ ਪ੍ਰੈਕਟਿਸ ਕਰ ਰਿਹਾ as a diabetologist and a cardiologist। ਮੈਂ ਇਹ ਦੇਖਿਆ ਹੈਗਾ ਕਿ ਬੜੇ ਲੋਕ ਸਾਡੇ UK, USA, Canada ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਹੋਰ ਪ੍ਰੋਬਲਮਸ ਨੇ, ਉਹਨਾਂ ਨੂੰ ਬੜਾ ਮੁਸ਼ਕਲ ਹੁੰਦਾ ਹੈਗਾ ਆਪਣੀ ਟ੍ਰੀਟਮੈਂਟ ਕਰਾਉਣਾ, ਕਿਉਂਕਿ ਪਹਿਲਾਂ ਤਾਂ ਸਪੈਸ਼ਲਿਸਟ ਡਾਕਟਰਸ ਨਹੀਂ ਮਿਲਦੇ, ਉਹਨਾਂ ਦੀ ਅਪਾਇੰਟਮੈਂਟ ਨਹੀਂ ਮਿਲਦੀ, ਬੜੀ ਦੇਰ ਵੇਟ ਕਰਨੀ ਪੈਂਦੀ ਹੈ। ਜੇ ਮਿਲ ਜਾਂਦੇ ਆ ਤਾਂ ਉਹ ਬੜਾ ਮਹਿੰਗਾ ਹੈਗਾ, ਪੈਸੇ ਬੜੇ ਖਰਚਣੇ ਪੈਂਦੇ ਆ। ਫਿਰ ਇਕੱਲੀ ਦਵਾਈ ਦੇ ਨਾਲ ਇਹ ਇਲਾਜ ਨਹੀਂ ਹੁੰਦਾ, ਸਾਨੂੰ ਬਹੁਤ ਕੁਝ ਇਹਦੇ ਵਿੱਚ ਦੇਖਣਾ ਹੁੰਦਾ ਹੈ। ਜਿਵੇਂ Diet ਕੰਟਰੋਲ ਵਾਸਤੇ ਸਾਨੂੰ ਨਿਊਟ੍ਰੀਸ਼ਨਿਸਟ, ਡਾਈਟੀਸ਼ੀਅਨ ਦੀ ਜ਼ਰੂਰਤ ਹੈ। ਫਿਜ਼ੀਕਲ ਐਕਟੀਵਿਟੀ, ਕੀ ਐਕਸਰਸਾਈਜ਼ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਉਹਦੇ ਵਾਸਤੇ ਸਾਨੂੰ ਫਿਜ਼ੀਓਥੈਰੇਪੀ ਦੀ ਜ਼ਰੂਰਤ ਹੈ। ਸਾਡੀ ਮੈਂਟਲ ਹੈਲਥ ਵਾਸਤੇ ਸਾਨੂੰ ਸਾਈਕੋ ਐਨਾਲਿਸਟ ਦੀ ਜ਼ਰੂਰਤ ਹੈ। ਸਾਡੀ ਪ੍ਰੋਪਰ ਸਲੀਪ ਆਵੇ, ਉਹਦੇ ਵਾਸਤੇ ਸਾਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ। ਇਹ ਸਾਰੀਆਂ ਸਰਵਿਸਿਜ਼ ਹੀਲਡ ਐਪ ਦੇ ਵਿੱਚ ਇੱਕ ਛੱਤ ਦੇ ਨੀਚੇ ਇਹ ਅਸੀਂ ਲਿਆਂਦੀਆਂ। ਇਸ ਗਰੁੱਪ ਦੇ ਵਿੱਚ ਸਾਰੇ ਸਪੈਸ਼ਲਿਸਟ ਨੇ ਔਰ ਬੜੇ ਥੋੜੇ ਪੈਸਿਆਂ ਦੇ ਵਿੱਚ ਜੇ ਲੋਕ ਸਬਸਕ੍ਰਾਈਬ ਕਰਕੇ ਇਹਨੂੰ ਐਪ ਨੂੰ ਯੂਜ਼ ਕਰਦੇ ਨੇ ਤਾਂ ਇਹ ਸਾਰੀਆਂ ਸਰਵਿਸਿਜ਼ ਮਿਲ ਜਾਂਦੀਆਂ ਨੇ ਔਰ ਬੜਾ ਸੌਖਾ ਹੈਗਾ, ਘੱਟ ਪੈਸਿਆਂ ਦੇ ਵਿੱਚ ਇਲਾਜ ਵੀ ਹੋ ਜਾਂਦਾ ਹੈ ਔਰ ਅੱਗੇ ਵਾਸਤੇ ਗਾਈਡੈਂਸ ਵੀ ਮਿਲ ਜਾਂਦੀ ਹੈ। Thank you.
ਇਹ ਡਾਕਟਰ ਸਾਹਿਬ, ਤੁਸੀਂ ਬਹੁਤ ਹੀ ਡੂੰਘੀਆਂ ਗੱਲਾਂ ਜਿਹੜੀਆਂ ਸਾਇੰਸ ਤੇ ਵਿਦਵਾਨ, ਮਤਲਬ ਜਿਹੜੇ ਬਾਇਓਲੋਜੀ ਸਾਈਡ ਤੇ ਡਾਕਟਰਾਂ ਦੇ ਰਾਹੀਂ ਜਿਹੜੇ ਵਿਚਾਰ ਪ੍ਰਗਟ ਕੀਤੇ ਨੇ, ਇਹ ਬਹੁਤ ਬਹੁਤ ਉਮਦਾ ਵਿਚਾਰ ਸੀ। ਤੇ ਡਾਕਟਰ ਸਾਹਿਬ, ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਸੇ ਤਰ੍ਹਾਂ ਹੀ ਤੁਸੀਂ ਸੰਗਤ ਨਾਲ ਮੁਖਾਤਬ ਹੁੰਦੇ ਰਹੋ ਤੇ ਇਹ ਜਿਹੜੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕਰਦੇ ਰਹੋ, ਜਿਹੜੇ ਤੁਹਾਡੇ ਯੂਨੀਕ ਐਕਸਪੀਰੀਐਂਸਸ ਨੇ, ਤੇ ਅਸੀਂ ਇਹ ਉਪਰਾਲਾ ਇਸੇ ਤਰੀਕੇ ਨਾਲ ਚਾਲੂ ਰੱਖਾਂਗੇ ਤੇ ਹੋਰ ਵੀ ਅਸੀਂ ਮਹਾਂਪੁਰਖਾਂ ਦੀਆਂ ਬਾਣੀਆਂ, ਗ੍ਰੰਥਾਂ ਤੋਂ ਫਰੋਲਾਂਗੇ ਤੇ ਦੇਖਾਂਗੇ ਵੀ ਉਹਦੇ ਵਿੱਚ ਮਹਾਰਾਜ ਨੇ ਕੀ ਲਿਖਿਆ, ਕਿਸ ਤਰ੍ਹਾਂ ਲਿਖਿਆ। ਮੈਂ ਚਾਹਾਂਗਾ ਵੀ ਤੁਸੀਂ ਵਾਪਸ ਆਓ ਤੇ ਅਸੀਂ ਹੁਣ ਕੁਝ ਹੋਰ ਡਿਸਕਸ਼ਨਸ ਕਿਸੇ ਭਗਵਦ ਗੀਤਾ ਤੋਂ ਵੀ ਲੈ ਕੇ ਕਰੀਏ ਤੇ ਹੋਰ ਗ੍ਰੰਥਾਂ ਤੋਂ ਅਸੀਂ ਇਹ ਕੀ ਦ੍ਰਿਸ਼ਟਾਂਤੀ ਮਿਲਦੀ ਹੈ, ਇਹਦੇ ਬਾਰੇ ਹੀ ਗੱਲ ਕਰੀਏ।
Preetpal ਜੀ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਕਿ ਮੈਂ ਅੱਜ ਤੁਹਾਡੇ ਨਾਲ ਇਹ ਸਾਰੇ ਆਪਣੇ ਵਿਚਾਰ ਸਾਂਝੇ ਕਰ ਸਕਿਆ। ਔਰ ਜਿਵੇਂ ਕਿ ਮੈਂ ਸੋਚ ਰਿਹਾ ਸੀ, ਜਿਵੇਂ ਅਸੀਂ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਲੈ ਵੀ ਤੇਰੀ ਸ਼ੂਗਰ ਕੰਟਰੋਲ ਹੈ, ਹੁਣ ਸਭ ਕੁਝ ਠੀਕ ਹੈ, ਪਰ ਤੂੰ ਆ ਮਹੀਨੇ ਦੀ ਦਵਾਈ ਲੈ ਜਾ, ਮਹੀਨੇ ਬਾਅਦ ਆ ਕੇ ਤੂੰ ਫਿਰ ਟੈਸਟ ਕਰਾ ਕੇ ਲਿਆ ਕੇ ਆਣੇ ਆ, ਚਾਹੇ ਤੈਨੂੰ ਕੋਈ ਪ੍ਰੋਬਲਮ ਨਹੀਂ ਹੈ। ਟਾਈਮ ਟੂ ਟਾਈਮ ਅਸੀਂ ਅਗੇਨ ਰੀਚੈਕ ਕਰਦੇ ਹਾਂ ਕਿ ਵੀ ਹਾਂ ਵੀ ਸਾਰੇ ਟੈਸਟ ਠੀਕ ਨੇ, ਚਾਹੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈ, ਤਾਂ ਕਿ ਅੱਗੇ ਦਾ ਟਾਈਮ ਜਿਹੜਾ ਆਉਣ ਵਾਲਾ ਹੈਗਾ ਉਹਦਾ ਅੱਛਾ ਨਿਕਲੇ ਔਰ ਕੁਆਲਿਟੀ ਆਫ ਲਾਈਫ ਅੱਛੀ ਹੋਵੇ, ਲੌਂਗੇਵਿਟੀ ਆਫ ਲਾਈਫ ਅੱਛੀ ਹੋਵੇ। ਉਸ ਤਰ੍ਹਾਂ ਹੀ ਮੈਂ ਸਮਝਦਾ ਕਿ ਜਿਹੜੇ ਤੁਸੀਂ ਅੱਜ ਇਹ ਸਾਰੇ 5-6 ਮੈਨੂੰ ਦਿਖਾਏ ਹੈਗੇ ਆ ਗੁਰਬਾਣੀ ਦੇ ਜਿਹੜੇ ਪ੍ਰੇਰਿਤ ਕਰਨ ਵਾਲੇ, ਇਹ ਅਗਰ ਜੇ ਅਸੀਂ ਰਿਪੀਟਡਲੀ ਆਪਣੇ ਸੰਗਤ ਨੂੰ, ਲੋਕਾਂ ਨੂੰ with reference to diabetes or hypertension or other diseases, ਉਹਨਾਂ ਨੂੰ ਰੈਗੂਲਰਲੀ ਆਪਾਂ ਦੱਸੀਏ, ਤਾਂ I think ਉਹਨਾਂ ਦਾ ਜਿਹੜਾ ਦਿਨਚਰਿਆ ਸੈੱਟ ਕਰਨ ਦੇ ਵਿੱਚ, ਰੈਗੂਲਰਿਟੀ ਬਣਾਉਣ ਦੇ ਵਿੱਚ, ਉਹਨੂੰ ਕੰਟੀਨਿਊਟੀ ਦੇ ਵਿੱਚ ਬਹੁਤ ਹੈਲਪਫੁਲ ਹੋਏਗਾ ਔਰ ਇੱਕ ਬਹੁਤ ਵੱਡੀ ਇੱਕ ਸੇਵਾ ਹੋਏਗੀ ਮੈਨਕਾਈਂਡ ਵਾਸਤੇ, ਜਿਹੜੀ ਕਿ ਤੁਸੀਂ ਕਰ ਰਹੇ ਹੋ। ਔਰ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਕਿ ਮੈਂ ਇਹਦਾ ਪਾਰਟ ਹਾਂ ਔਰ ਵਾਹਿਗੁਰੂ ਪ੍ਰਮਾਤਮਾ ਕਰੇ ਇਹਨੂੰ ਕੰਟੀਨਿਊ ਕਰਦੇ ਰਹੀਏ। ਬਹੁਤ ਬਹੁਤ ਸ਼ੁਕਰੀਆ, thank you very much.
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।